ਤਿੰਨ ਅਨਸੋਲਡ ਖਿਡਾਰੀ ਦੱਸਦਾ ਮੈਂ, ਜਿਹੜੇ P K L season ਬਾਰਾਂ ਯਾਨੀ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਵਿਕੇ ਹੀ ਨਹੀਂ, ਪਰ ਉਹਨਾਂ ਦੀ ਮੌਜੂਦਗੀ ਪ੍ਰੋ ਕਬੱਡੀ ਦੇ ਵਿੱਚ ਬਹੁਤ ਵੱਡਾ ਸਥਾਨ ਰੱਖਦੀ ਆ, ਪਰ ਇਸ ਵਾਰ ਉਹਨਾਂ ਦੀ ਕੋਈ ਵੈਲਿਊ ਨਹੀਂ ਪਈ। ਤੀਜੇ ਨੰਬਰ ਤੇ ਰਹਿਣ ਵਾਲੇ ਇੱਕ ਡਿਫੈਂਡਰ ਆ ਕ੍ਰਿਸ਼ਨ ਧੁੱਲ, ਜਿਨ੍ਹਾਂ ਨੇ ਲਾਸਟ ਈਅਰ ਤੇਲਗੂ ਟਾਈਟਨ ਦੇ ਵਿੱਚ ਆਪਣੀ ਗੇਮ ਦਿਖਾਈ ਸੀ ਤੇ ਇੱਕੀ ਪੁਆਇੰਟ ਲੈਣ ਕਰਕੇ ਉਹਨਾਂ ਨੂੰ ਇਸ ਵਾਰ ਕਿਸੇ ਵੀ ਟੀਮ ਨੇ ਨਹੀਂ ਚੁਣਿਆ। ਕ੍ਰਿਸ਼ਨ ਧੁੱਲ ਇੱਕ ਵੱਡਾ ਨਾਮ ਆ। ਦੂਜੇ ਨੰਬਰ ਤੇ ਰਹਿਣ ਵਾਲੇ ਜਤਿੰਦਰ ਯਾਦਵ, ਜਿਨ੍ਹਾਂ ਨੇ ਲਾਸਟ ਈਅਰ ਗੁਜਰਾਤ ਜਾਇੰਟ ਦੇ ਵੱਲੋਂ ਚੰਗੀ ਪਰਫਾਰਮੈਂਸ ਦਿਖਾਈ ਸੀ, ਠੀਕ ਠਾਕ ਜੀ, ਪਰ ਇੰਨੀ ਖਾਸ ਗੱਲਬਾਤ ਨਾ ਹੋਣ ਕਰਕੇ ਉਹਨਾਂ ਨੂੰ ਵੀ ਟੀਮ ਤੋਂ ਬਾਹਰ ਰਹਿਣਾ ਪਿਆ। ਪਹਿਲੇ ਨੰਬਰ ਤੇ ਆਉਣ ਵਾਲੇ ਕਬੱਡੀ ਦੇ ਬ੍ਰਾਂਡ ਪ੍ਰਦੀਪ ਨਰਵਾਲ, ਜਿਨ੍ਹਾਂ ਕਰਕੇ ਲੋਕਾਂ ਨੇ ਕਬੱਡੀ ਵੇਖਣੀ ਸ਼ੁਰੂ ਕਰਤੀ ਸੀ। ਪ੍ਰਦੀਪ ਨਰਵਾਲ ਨੇ ਪਿਛਲੇ ਸਾਲ ਬੰਗਲੁਰੂ ਬੁਲਸ ਵੱਲੋਂ ਖੇਡਦਿਆਂ ਕੋਈ ਖਾਸ ਪਰਫਾਰਮੈਂਸ ਨਹੀਂ ਦਿਖਾਈ, ਇੱਕ ਸੌ ਗਿਆਰਾਂ ਪੁਆਇੰਟ। ਹਾਲਾਂਕਿ ਇੰਨੀ ਮਾੜੀ ਪਰਫਾਰਮੈਂਸ ਨਹੀਂ ਆ, ਪਰ ਪ੍ਰਦੀਪ ਨਰਵਾਲ ਦੇ ਲੈਵਲ ਦੀ ਪਰਫਾਰਮੈਂਸ ਨਾ ਹੋਣ ਕਰਕੇ ਇਸ ਵਾਰ ਉਹਨਾਂ ਨੂੰ ਕਿਸੇ ਵੀ ਟੀਮ ਨੇ ਆਪਣੀ ਟੀਮ 'ਚ ਸ਼ਾਮਲ ਨਹੀਂ ਕੀਤਾ।